ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਲੈ ਬਈ, ਆਪਣੇ ਤਾਂ ਘਰਾਂ ਦੇ ਲਾਗੇ ਹੀ ਆ ਇੱਕ ਚੀਜ਼, ਤੇ ਮੈਂ ਹੁਣ ਘਰ ਨੂੰ ਜਾਂਦਾ ਸੀਗਾ ਤੇ ਇੱਧਰੋਂ ਟਰੱਕ 'ਚੋਂ ਮੈਂ ਤੇਲ ਪਾ ਕੇ ਆ ਇੱਧਰ ਮੈਂ ਆਪਣਾ ਟਰੱਕ ਖੜ੍ਹਾ ਤਾ ਉੱਥੇ ਉਹਦੀ ਨਾ ਉੱਧਰ, ਤੇ ਇੱਧਰ ਤੁਹਾਨੂੰ ਮੈਂ ਚੀਜ਼ ਦਿਖਾਉਣ ਲੱਗਾ। ਮੈਂ ਕਿਹਾ ਚਲੋ ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਹੈਗੇ ਉਹਨਾਂ ਨੂੰ ਦਿਖਾ ਦਈਏ। ਜਿਵੇਂ ਹੁਣ ਇੰਡੀਆ ਵੀ ਆਪਣੇ ਝੋਨੇ ਦਾ ਸੀਜ਼ਨ ਚੱਲਦਾ ਪਿਆ ਹੈਗਾ, ਚੱਲ ਪਿਆ ਹੈ ਨਾ, ਜੀਰੀਆਂ ਜੂਰੀਆਂ ਵੱਢਣ ਲੱਗ ਗਏ, ਤੇ ਇੱਥੇ ਵੀ ਜਿਵੇਂ ਕੈਲੀਫੋਰਨੀਆ 'ਚ ਵੀ ਝੋਨੇ ਦਾ ਸੀਜ਼ਨ ਪੂਰਾ ਫੁੱਲ ਚੱਲਦਾ ਪਿਆ ਹੈਗਾ, ਕਪੈਨਾਂ ਕਪੂਨਾਂ ਸਾਰੇ ਖੇਤਾਂ 'ਚ ਚੱਲਦੀਆਂ ਪਈਆਂ। ਤੇ ਨਾਲ ਹੀ ਇਹ ਟਾਈਮ ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਇੱਥੇ ਆ ਦੇਖ ਸਕਦੇ ਹੋ ਇੱਧਰ ਢੇਰ ਲੱਗੇ ਹੋਏ ਹੈਗੇ ਮਾਂਗਰ ਮੇਰੇ। ਇਹ ਦੂਰੋਂ ਦੇਖਦੇ ਆਪਾਂ ਨੂੰ ਐਂ ਲੱਗਦਾ ਹੈਗਾ ਵੀ ਖਨੀ ਝੋਨੇ ਦੇ ਢੇਰ ਲੱਗੇ ਹੋਏ ਨੇਗੇ, ਪਰ ਇਹ ਸਾਰੇ ਬਈ ਬਦਾਮਾਂ ਦੇ ਆ ਗਏ, ਬਦਾਮ ਆ ਗਏ, ਇਹ ਸਾਰੇ ਬਦਾਮਾਂ ਦੇ ਢੇਰ ਲੱਗੇ ਹੋਏ ਆ, ਆਹ ਦੇਖ ਸਕਦੇ ਹੋ। ਉੱਧਰ ਥੋੜ੍ਹਾ ਮੈਂ ਗਾਹਾਂ ਤਾਂ ਨਹੀਂ ਜਾਂਦਾ, ਸੂਰਜ ਜ਼ਿਆਦਾ ਪੈਂਦਾ ਹੈਗਾ ਹਜੇ। ਤੇ ਆਹ ਦੇਖੋ, ਜਿਵੇਂ ਆਪਣੇ ਮੰਡੀ 'ਚ ਢੇਰੀਆਂ ਲੱਗੀਆਂ ਪਈਆਂ ਹੁੰਦੀਆਂ, ਇੱਦਾਂ ਜਿਹੜੇ ਇੱਥੇ ਫਾਰਮਰ ਨੇ, ਕਿਸਾਨ ਨੇ ਇੱਥੇ, ਤੇ ਉਹ ਇੱਦਾਂ ਹੀ ਆਪਦੇ ਖੇਤ 'ਚ ਮੰਨ ਲਓ ਲਿਆ ਕੇ ਰੱਖ ਲੈਂਦੇ ਆ, ਢੇਰੀਆਂ ਬਣਾ ਲੈਂਦੇ ਹੈਗੇ ਜਦੋਂ ਝਾੜਦੇ ਹੈਗੇ। ਇਹ ਮੈਂ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਨੰਬਰ ਵਗੈਰਾ ਵੀ ਇਹਨਾਂ 'ਤੇ ਲਿਖੇ ਉਵੇਂ ਹੀ, ਜਿਵੇਂ ਕਿ ਜਿਹੜੇ ਖੇਤਾਂ 'ਚੋਂ ਲਿਆਂਦੇ ਹੋਏ ਜਾਂ ਵਰਾਇਟੀ ਵਗੈਰਾ ਦੇ ਹਿਸਾਬ 'ਤੇ ਹੈ ਨਾ, ਤੇ ਦਿਖਾਉਣਾ ਤੁਹਾਨੂੰ। ਆਹ ਦੇਖੋ ਬਾਈ ਕਰਾਂ, ਇਹ ਹੈਗੇ ਬਦਾਮ। ਤੇ ਆਹ ਦੇਖੋ ਜਿਵੇਂ ਇਹ 'ਤੇ ਨੰਬਰ ਲਿਖਿਆ ਹੋਇਆ ਤਿੰਨ ਸੌ, ਤੇ ਉਹ ਪਰਾਂ ਉਹ 'ਤੇ ਲਿਖਿਆ ਹੋਇਆ ਚਾਰ ਸੌ। ਤੇ ਉੱਦਾਂ ਹੀ ਇੱਧਰ ਆਹ ਸਾਈਨ ਲੱਗਾ ਹੋਇਆ, ਇਹ 'ਤੇ ਦੋ ਸੌ ਨੰਬਰ ਲਿਖਿਆ ਹੋਇਆ। ਆਹ ਦੇਖੋ, ਇਹ ਤਾਂ ਬਦਾਮ ਨੇਗੇ ਸਾਰੇ, ਦੇਖ ਸਕਦੇ ਹੋ। ਆਹ ਟਰੱਕ ਇੱਥੋਂ ਜਿਹੜੇ ਇਹਨਾਂ ਨੂੰ ਹੁਣ ਇਹ ਲੈ ਕੇ ਜਾਂਦੇ ਹੋਣਗੇ ਮੈਨੂੰ ਲੱਗਦਾ ਭਰ ਕੇ, ਦੇਖ ਸਕਦੇ ਹੋ। ਤੇ ਇੱਧਰ ਬਦਾਮਾਂ ਦੀ ਸਾਫ਼ ਸਫਾਈ ਹੁੰਦੀ ਹੈਗੀ, ਜਿਵੇਂ ਆਹ ਇੱਥੇ ਲਿਆ ਕੇ ਰੱਖੇ ਹੋਏ ਨੇ ਹੁਣ ਇਹ ਪਹਿਲਾਂ ਇਹ ਬੂਟਿਆਂ ਤੋਂ ਝਾੜ ਲੈਂਦੇ ਹੈਗੇ, ਮੰਨ ਲਓ ਖੇਤ ਚੋਂ ਦਰਖਤਾਂ ਤੋਂ ਮਸ਼ੀਨ ਨਾਲ ਝਾੜ ਲੈਂਦੇ ਆ, ਥੱਲੇ ਡਿੱਗ ਜਾਂਦੇ ਆ ਸਾਰੇ ਲਾ ਲਓ ਧਰਤੀ 'ਤੇ। ਤੇ ਉਦੋਂ ਬਾਅਦ ਇਹਨਾਂ ਲਈ ਇੱਕ ਹੋਰ ਮਸ਼ੀਨ ਆ ਗਈ, ਉਹਦੇ ਨਾਲ ਇਹ ਸਾਰੇ ਚੱਕ ਲੈਂਦੇ ਹੈਗੇ ਥੱਲੋਂ, ਉਹਦਾ ਲਿਆ ਕੇ ਇੱਥੇ ਛੱਡ ਜਾਂਦੇ ਆ। ਜਿਵੇਂ ਆਹ ਢੇਰੀਆਂ ਇਹ ਹਜੇ ਸਾਫ਼ ਨਹੀਂ ਹੋਈਆਂ, ਇਹ ਜਿਵੇਂ ਖੇਤਾਂ 'ਚੋਂ ਭਰੀਆਂ ਇਹਨਾਂ ਨੇ ਉਵੇਂ ਛੱਡੀਆਂ ਹੋਈਆਂ ਨੇ, ਤੇ ਉਹ ਪਰਾਂ ਸਾਫ਼ ਕਰਦੇ ਪਿਆ। ਉਹ ਦੇਖੋ, ਇਹ ਆਹ ਦੇਖੋ ਮਸ਼ੀਨ ਇੱਧਰ ਲੱਗੀ ਹੋਈ ਹੈਗੀ, ਇਹ ਸਾਫ਼ ਕਰਦੀ ਪਈ ਹੈਗੀ ਇੱਧਰ। ਦੇਖੋ ਬਈ, ਆਹ ਦੇਖ ਸਕਦੇ ਹੋ ਇਧਰੋਂ ਕਿੰਨੀ ਦੂਰ ਤੱਕ, ਜਿਵੇਂ ਆਪਣੇ ਪਿੰਡਾਂ 'ਚ ਮੰਡੀ ਹੁੰਦੀ ਆ, ਉਦੋਂ ਜ਼ਿਆਦਾ ਜਗ੍ਹਾ ਇਹਨਾਂ ਦੀ ਛੱਡੀ ਹੁੰਦੀ ਆ। ਦੇਖ ਲਓ ਇੱਥੋਂ ਉਹ ਦੇਖ ਕਿੱਥੇ ਤੱਕ ਢੇਰੀਆਂ ਨੇ, ਥੱਲੇ ਸਾਰਾ ਕੱਚਾ ਥਾਂ ਗਾ। ਉਹ ਦੇਖ ਸਕਦੇ ਹੋ ਤੁਸੀਂ ਕਿੱਥੇ ਤੱਕ ਢੇਰੀਆਂ। ਇੱਧਰ ਵੀ ਆ ਮਸ਼ੀਨਾਂ ਲੱਗੀਆਂ, ਨਾਲ ਸਫਾਈ ਕਰਦੇ ਤੇ ਨਾਲ ਆਪਾਂ ਵੀਡੀਓ ਬਣਾਵਾਂਗੇ। ਇੱਥੇ ਕੰਬਾਈਨਾਂ ਚੱਲਦੀਆਂ, ਉਹਨਾਂ ਦੀ ਵੀ ਵੀਡੀਓ ਬਣਾਵਾਂਗੇ। ਤੇ ਦੇਖੋ ਆਹ ਟਰੱਕ ਜਿਹੜਾ ਦਿਖਾਇਆ ਸੀਗਾ, ਇਹ ਉਹ ਲੰਘ ਗਿਆ, ਉਹ ਇਥੋਂ ਭਰ ਕੇ ਲੈ ਗਿਆ ਹੋਣਾ। ਤੇ ਇੱਧਰ ਉਹ ਪਰਲੇ ਸਿਰੇ ਤੇ ਵੀ ਲੱਗੀ ਹੋਈ ਮਸ਼ੀਨ ਸਫਾਈ ਵਾਲੀ। ਐਦਾਂ ਭਰਾਵੋ ਬਦਾਮਾਂ ਦੀ ਹੁੰਦੀ ਆ ਸਾਫ ਸਫਾਈ। ਐਦਾਂ ਇਹਨਾਂ ਦੇ ਨੰਬਰ ਲਿਖੇ ਹੁੰਦੇ ਹੈਗੇ ਸਾਰੇ। ਤੇ ਜਿਵੇਂ ਆਹ ਇੱਧਰ ਨੰਬਰ ਲਿਖੇ ਹੋਏ ਹੈਗੇ ਆਹ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਚਾਰ ਸੌ ਨੰਬਰ, ਤੇ ਐਦਾਂ ਹੀ ਅੰਦਰ ਅੰਦਰ ਵੀ ਢੇਰੀਆਂ ਦੇ ਨੰਬਰ ਲਿਖੇ ਹੋਏ ਨੇਗੇ।